ਉਹ ਸ਼ਰਾਰਤੀ ਹੈ ਭਰਾ ਮੇਰਾ।
ਜੈ ਸ਼੍ਰੀ ਰਾਮ, ਜੈ ਮਹਾਕਾਲ ਜੀ। ਮੈਂ ਤੁਹਾਡਾ ਆਪਣਾ ਛੋਟਾ ਵੀਰ ਚੇਤਨ ਕੱਕੜ, ਹਿੰਦੂ ਰਾਸ਼ਟਰ ਸੈਨਾ ਤੋਂ ਰਾਸ਼ਟਰੀ ਅਧਿਅਕਸ਼। ਅੱਜ ਜੋ ਕਿ ਬਹੁਤ ਹੀ ਖੁਸ਼ੀ ਦਾ ਦਿਨ ਹੈ, ਪੂਰਾ ਦੇਸ਼ ਖੁਸ਼ੀ ਦੇ ਵਿੱਚ ਧੂਮ-ਧਾਮ ਦੇ ਨਾਲ ਅੱਜ ਦੇ ਦਿਨ ਨੂੰ ਮਨਾ ਰਿਹਾ ਹੈ ਕਿ ਸਾਡੇ ਪ੍ਰਭੂ ਸ਼੍ਰੀ ਰਾਮ ਆਪਣੇ ਮਹਿਲ ਦੇ ਵਿੱਚ ਵਾਪਿਸ ਆ ਰਹੇ ਹੈ। ਅੱਜ ਸਾਡੇ ਪ੍ਰਭੂ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਦਾ ਮਹੋਤਸਵ ਮਨਾਇਆ ਜਾ ਰਿਹਾ ਹੈ ਔਰ ਦੇਸ਼ ਦੇ ਵਿੱਚ ਘਰ ਘਰ ਦੇ ਵਿੱਚ ਖੁਸ਼ੀ ਹੈ, ਘਰ ਘਰ ਦੇ ਵਿੱਚ ਦੀਪਮਾਲਾ ਕੀਤੀ ਜਾ ਰਹੀ ਹੈ। ਔਰ ਹਿੰਦੂ ਰਾਸ਼ਟਰ ਸੈਨਾ ਵੀ ਅੱਜ ਅੰਮ੍ਰਿਤਸਰ ਦੇ ਵਿੱਚ ਇੱਕ ਭਵਯ ਸ਼ੋਭਾ ਯਾਤਰਾ ਕੱਢ ਰਹੀ ਹੈ, ਜਿਸ ਦੇ ਵਿੱਚ ਸਮੂਹ ਹਿੰਦੂ ਸੈਨਿਕ, ਸਮੂਹ ਹਿੰਦੂ ਜਿੰਨੇ ਵੀ ਰਾਸ਼ਟਰੀ ਕਾਰਜਕਾਰਨੀ ਦੇ ਪਦਾਧਿਕਾਰੀ, ਜ਼ਿਲ੍ਹਾ ਪਦਾਧਿਕਾਰੀ ਸਾਰੇ ਮੌਜੂਦ ਨੇ। ਔਰ ਇਸ ਖੁਸ਼ੀ ਦੇ ਪਲ ਦੇ ਵਿੱਚ ਮੈਂ ਤੁਹਾਨੂੰ ਅਹਿਸਾਸ ਨਹੀਂ ਕਰਾ ਸਕਦਾ ਕਿ ਕਿੱਦਾਂ ਦਾ ਮੈਂ ਅਹਿਸਾਸ ਕਰਨ ਡਿਆ। 500 ਸਾਲ ਬਾਅਦ ਜੋ ਸਨਾਤਨੀਆਂ ਦੀ ਅੱਜ ਜਿੱਤ ਹੋਈ ਹੈ, ਸਨਾਤਨ ਧਰਮ ਦੀ ਜਿੱਤ ਹੋਈ ਹੈ, ਇੱਕ ਇੱਕ ਹਿੰਦੂ ਦੀ ਜਿੱਤ ਹੋਈ ਹੈ ਔਰ ਉਸ ਜਿੱਤ ਨੂੰ ਅੱਜ ਪੂਰਾ ਦੇਸ਼ ਮਨਾ ਰਿਹਾ ਹੈ। ਔਰ ਇਸ ਚੀਜ਼ ਦੀ ਮੈਂ ਪੂਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਅੱਜ ਇੱਥੋਂ ਯਾਤਰਾ ਅੰਮ੍ਰਿਤਸਰ ਤੋਂ ਹਾਲ ਗੇਟ ਤੋਂ ਸ਼ੁਰੂ ਕਰਕੇ, ਆਪਣੇ ਹਾਲ ਗੇਟ ਤੋਂ ਸ਼ੁਰੂ ਕਰਕੇ ਭਰਾਵਾਂ ਦੇ ਢਾਬੇ ਤੋਂ ਲੈ ਕੇ ਦੁਰਗਿਆਣਾ ਮੰਦਿਰ ਜਾ ਕੇ ਇਸ ਯਾਤਰਾ ਨੂੰ ਖਤਮ ਕੀਤਾ ਜਾਏਗਾ ਔਰ ਉੱਥੇ ਸ਼ਾਮ ਨੂੰ ਆਤਿਸ਼ਬਾਜ਼ੀ ਕਰਕੇ ਇਸ ਖੁਸ਼ੀ ਨੂੰ ਮਨਾਇਆ ਜਾਏਗਾ।
ਚੇਤਨ ਜੀ।
ਦੇਖੋ, ਜਿਸ ਜਿਸ ਰਾਜੇ ਦੇ ਵਿੱਚ ਬੀਜੇਪੀ ਸਰਕਾਰ ਹੈ, ਉਸ ਉਸ ਰਾਜੇ ਦੇ ਵਿੱਚ ਦੇਖੋ ਅੱਜ ਸ਼ਰਾਬ ਦੇ ਠੇਕੇ ਵੀ ਬੰਦ ਹੈ, ਮੀਟ ਦੀਆਂ ਦੁਕਾਨਾਂ ਵੀ ਬੰਦ ਹੈ। ਕੀ ਗੱਲ, ਆਸਥਾ ਧਰਮ ਦੇ ਪ੍ਰਤੀ ਔਰ ਸ਼੍ਰੀ ਰਾਮ ਜੀ ਦੇ ਪ੍ਰਤੀ ਸਿਰਫ ਇੱਕ ਬੀਜੇਪੀ ਦੇ ਠੇਕੇਦਾਰ ਹੈ ਕਿ ਬੀਜੇਪੀ ਸਰਕਾਰ ਨੇ ਇਹਦਾ ਠੇਕਾ ਲਿਆ ਕਿ ਜਿੱਥੇ ਬੀਜੇਪੀ ਸਰਕਾਰ ਹੋਏਗੀ, ਉੱਥੇ ਹੀ ਆਸਥਾ ਔਰ ਮਰਿਆਦਾ ਦੇ ਨਾਲ ਚੱਲਿਆ ਜਾਏਗਾ? ਇਸ ਕਰਕੇ ਇਹ ਸਰਕਾਰਾਂ ਨੂੰ ਵੀ ਮਾੜੇ ਕੰਨ ਹੋਣੇ ਚਾਹੀਦੇ ਨੇ ਕਿ ਹਿੰਦੂਆਂ ਨੇ ਵੀ ਪੰਜਾਬ ਦੇ ਵਿੱਚ ਵੋਟ ਪਾ ਕੇ ਸਰਕਾਰ ਨੂੰ ਜਿਤਾਇਆ ਆ। ਇਸ ਕਰਕੇ ਹਿੰਦੂਆਂ ਦੀ ਵੀ ਆਸਥਾ ਦਾ ਧਿਆਨ ਰੱਖਿਆ ਜਾਵੇ।
ਅੱਜ ਤਾਂ ਚਲੋ ਜਿਹੜਾ ਸਮਾਂ ਲੰਘ ਗਿਆ, ਲੰਘ ਗਿਆ, ਇਹ ਦੁਬਾਰਾ ਵਾਪਸ ਨਹੀਂ ਆਣਾ। ਅੱਗੇ ਤੋਂ ਹਿੰਦੂਆਂ ਦੀ ਆਸਥਾ ਦਾ ਧਿਆਨ ਰੱਖਿਆ ਜਾਵੇ ਔਰ ਇਦਾਂ ਦੀ ਚੀਜ਼ਾਂ ਦੇ ਪ੍ਰਤੀਬੰਧ ਲਗਾਇਆ ਜਾਵੇ।
ਸ਼੍ਰੀ ਰਾਮ, ਮੈਂ ਜੈ ਮਹਾਕਾਲ। ਮੈਂ ਸੰਜੇ ਕਪਿਲਾ, ਰਾਸ਼ਟਰੀ ਪ੍ਰਭਾਰੀ ਹਿੰਦੂ ਰਾਸ਼ਟਰ ਸੈਨਾ ਤੋਂ। ਜਿਵੇਂ ਕਿ ਅੱਜ ਸਾਡੇ ਰਾਸ਼ਟਰੀ ਅਧਿਅਕਸ਼ ਚੇਤਨ ਕੱਕੜ ਜੀ ਦੁਆਰਾ ਇੱਕ ਸ਼ੋਭਾ ਯਾਤਰਾ ਦਾ ਸਮਾਗਮ ਕੀਤਾ ਗਿਆ ਹੈ, ਜਿਹੜੀ ਵੱਖੋ ਵੱਖ ਬਾਜ਼ਾਰਾਂ 'ਚ ਹੁੰਦੇ ਹੋਏ ਹਾਲਗੇਟ ਤੋਂ ਭਰਾਵਾਂ ਦੇ ਢਾਬੇ, ਕਟਰਾ ਜੈਮਲ ਸਿੰਘ, ਉੱਥੋਂ ਚੱਲ ਕੇ ਦੁਰਗਿਆਣਾ ਮੰਦਿਰ ਜਾ ਕੇ ਸਮਾਪਤ ਹੋਏਗੀ। ਔਰ ਅਸੀਂ ਇਸ ਖੁਸ਼ੀ ਦੇ ਮੌਕੇ ਤੇ ਆਪਣੇ ਪੂਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਕਰੋੜ ਕਰੋੜ ਵਧਾਈ ਦਿੰਦੇ ਹਾਂ। ਜੈ ਸ਼੍ਰੀ ਰਾਮ, ਜੈ ਮਹਾਕਾਲ।